PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ। ਅਸੀਂ ਇਸ ਵਕਤ ਆਪਣੇ ਘਰ ਹੀ ਬੈਠੇ ਆਂ। ਬੈਠਣ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਦਾ ਕਿ ਅਸੀਂ 4 ਕੁ ਦਿਨ ਪਹਿਲਾਂ ਇੱਕ ਵੀਡੀਓ, ਜਿਹੜੀ ਆਪਣੀ ਖਬਰ ਪਾਈ ਸੀ ਆਪਣੇ ਚੈਨਲ ਤੇ ਕਿ ਇੱਕ ਨੌਜਵਾਨ ਜਿਹੜਾ ਉਹ ਆਪਣੇ ਛੋਟੇ ਭਰਾ ਨੂੰ ਜਿਹੜਾ ਛਿੰਝ ਮੇਲਿਆਂ ਵਿੱਚ ਅਨਾਊਂਸਮੈਂਟਾਂ ਕਰਵਾ ਕੇ ਲੱਭਦਾ ਫਿਰਦਾ ਹੈ। ਸੋ ਉਹ ਤੁਸੀਂ ਬੜਾ ਸਾਡਾ ਸਹਿਯੋਗ ਕੀਤਾ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕੀਤਾ, ਇਸ ਖਬਰ ਨੂੰ ਸ਼ੇਅਰ ਕੀਤਾ ਤੇ ਜਿਸ ਨਾਲ ਤੁਹਾਡੇ ਯਤਨਾਂ ਸਦਕਾ ਸਾਨੂੰ ਕਾਮਯਾਬੀ ਮਿਲੀ ਆ। ਅੱਜ ਮੇਰੇ ਨਾਲ ਹੀ ਜਿਹੜੇ ਉਹ ਨੌਜਵਾਨ ਜਿਹੜਾ ਗੁੰਮ ਹੋਇਆ ਸੀਗਾ, ਉਹ ਬੈਠਾ, ਮੈਨੂੰ ਇਸ ਗੱਲ ਦੀ ਖੁਸ਼ੀ ਆ। ਜਿਹੜਾ ਮੇਰਾ ਅੱਜ ਮੇਰੇ ਘਰ ਲੜੋਆ ਪਿੰਡ ਵਿਖੇ ਮੇਰੇ ਘਰ ਬੈਠ ਕੇ ਅੱਜ ਧੰਨਵਾਦ ਕਰਨ ਆਏ ਆ ਕਿ ਤੁਹਾਡੇ ਖਬਰ ਦੇ ਜ਼ਰੀਏ ਜਿਹੜਾ ਹੈਗਾ ਸਾਡਾ ਨੌਜਵਾਨ ਜਿਹੜਾ ਪੁੱਤਰ ਹੈ, ਉਹ ਸਾਨੂੰ ਵਾਪਸ ਮਿਲ ਗਿਆ। ਸੋ ਸਾਨੂੰ ਇਹਨਾਂ ਤੋਂ ਜ਼ਿਆਦਾ ਜਿਹੜੀ ਸਾਨੂੰ ਖੁਸ਼ੀ ਹੈ, ਕਿਉਂਕਿ ਇਹ ਅਜਿਹੇ ਜਦੋਂ ਕਾਰਜ ਹੁੰਦੇ ਆ ਤੁਹਾਡੇ ਕਿਸੇ ਮਾਧਿਅਮ ਰਾਹੀਂ, ਤਾਂ ਉਹ ਜਿਨ੍ਹਾਂ ਨੂੰ ਤਕਲੀਫ ਹੁੰਦੀ ਆ, ਉਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਆ, ਸਗੋਂ ਉਹਨਾਂ ਨੂੰ ਜ਼ਿਆਦਾ ਹੁੰਦੀ ਹੈ ਜਿਹੜੇ ਬੰਦੇ ਇਸ ਗੱਲ ਵਿੱਚ ਇਨਵੋਲਵਮੈਂਟ ਕਰਦੇ ਆ। ਸੋ ਮੈਂ ਇੱਕ ਗੱਲ ਹੋਰ ਦੱਸ ਦੇਵਾਂ ਕਿ ਸਾਡਾ ਇਹ ਚੌਥਾ ਪੰਜਵਾਂ ਚਾਂਸ ਹੈ ਕਿ ਇੱਕ ਗੜ੍ਹੀ ਅਜੀਤ ਸਿੰਘ ਵਿਖੇ ਮੋਟਰਸਾਈਕਲ ਗੁੰਮ ਗਿਆ ਸੀਗਾ, ਸਾਡੀ ਖਬਰ ਦੇ ਚੱਲਣ ਨਾਲ ਉਹ ਮੋਟਰਸਾਈਕਲ ਪ੍ਰਾਪਤ ਹੋਇਆ, ਉਹ ਬੜਾ ਲੋੜਵੰਦ ਵਿਅਕਤੀ ਸੀ। ਸੋ ਉਸੇ ਤਰ੍ਹਾਂ ਦੋ ਤਿੰਨ ਬਟੂਏ ਗੁੰਮ ਹੋਏ ਮੇਲਿਆਂ ਦੇ ਵਿੱਚੋਂ, ਉਹ ਅਸੀਂ ਸਾਡੀ ਖਬਰਾਂ ਦੇ ਨਾਲ ਜਿਹੜੇ ਮਿਲੇ ਹੈ। ਸੋ ਇੱਕ ਆਹ ਜਿਹੜਾ ਸਭ ਤੋਂ ਵੱਡਾ ਕਾਰਜ ਹੋਇਆ ਹੈ, ਉਹ ਆਹ ਆ ਕਿ ਇੱਕ ਨੌਜਵਾਨ ਦੀ ਸਾਨੂੰ ਪ੍ਰਾਪਤੀ ਹੋਈ ਹੈ। ਉਹ ਕਾਰਨ ਵੀ ਦੱਸ ਦਿੰਦੇ ਆ, ਪੁੱਛ ਵੀ ਲੈਂਦੇ ਆ ਕਿੱਦਾਂ ਕਿੱਦਾਂ ਹੋਈ ਸੀ ਤੇ ਤੁਸੀਂ ਪਹਿਲਾਂ ਦੇਖਿਆ ਵੀ ਕਿ ਕਿੱਦਾਂ ਹੋਇਆ। ਇਹ ਪਿੰਡ ਇਹਨਾਂ ਦਾ ਢੀਂਡਸਾ ਹੈ, ਗੁਰਾਇਆਂ ਦੇ ਕੋਲ ਢੀਂਡਸਾ ਪੈ ਜਾਂਦਾ ਹੈ, ਢੰਡਾ ਢੀਂਡਸਾ। ਤੇ ਉੱਥੋਂ ਦਾ ਇਹ ਮੁੰਡਾ ਥੋੜ੍ਹਾ ਜਿਹਾ ਮੈਂਟਲੀ ਤੌਰ ਤੇ ਪ੍ਰਿਪੇਅਰ ਨਹੀਂ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਇਹ ਗੁੰਮ ਹੋ ਗਿਆ। 3-4 ਦਿਨ ਤੋਂ ਇਹ ਸਾਡੇ ਜਿਹੜੇ ਭਾਈ ਸਾਹਿਬ ਨਾਲ ਬੈਠੇ ਆ, ਇਹ ਇਹਨਾਂ ਨੇ ਮੈਨੂੰ, ਮੈਂ ਤੁਹਾਡੇ ਨਾਲ ਨਾਲ ਇਨਸਰਟ ਵੀਡੀਓ ਚਲਾ ਕੇ ਵੀ ਦੱਸੂੰਗਾ ਕਿ ਕਿਹੜੀ ਅਸੀਂ ਖਬਰ ਪਾਈ ਸੀ ਤੁਹਾਨੂੰ, ਤਾਂ ਕਿ ਯਾਦ ਆ ਜਾਏ। ਇਹਨਾਂ ਨੇ ਫਿਰ ਸਾਨੂੰ ਮਾਲੋ ਮਜਾਰੇ ਛਿੰਝ ਮੇਲੇ 'ਚ ਇਹ ਮਿਲੇ ਸੀਗੇ, ਇਹਨੇ ਅਨਾਉਂਸਮੈਂਟ ਕਰਾਈ ਕਿ ਸਾਡਾ ਜਿਹੜਾ ਨੌਜਵਾਨ ਭਰਾ ਮੇਰਾ ਗੁੰਮ ਗਿਆ ਛੋਟਾ। ਇਹ ਜਾਣੀ ਰਾਤਾਂ ਝੋਕ ਝੋਕ ਕੇ ਨਹੀਂ ਲੱਭਿਆ, ਕੋਸ਼ਿਸ਼ ਕੀਤੀ, ਹਰ ਮੇਲੇ 'ਚ ਜਾ ਕੇ ਇਹਨੇ ਅਨਾਉਂਸਮੈਂਟ ਕਰਾਈ। ਸੋ ਜਦੋਂ ਇਹਨਾਂ ਦੀ ਅਨਾਉਂਸਮੈਂਟ ਹੁੰਦੀ ਆ ਤੇ ਮੈਂ ਇਹਨਾਂ ਨੂੰ ਬਾਹਰ ਲਿਜਾ ਕੇ ਆਪਣਾ ਰਿਕਾਰਡਿੰਗ ਕੀਤੀ, ਇਹਨਾਂ ਦੀ ਖਬਰ ਉਸ ਵੇਲੇ ਚਲਾਈ, ਤਾਂ ਸਵੇਰ ਨੂੰ ਹੀ ਖਬਰ ਦੇਖ ਕੇ ਅਪਰੇ ਤੋਂ ਇਹਨਾਂ ਨੂੰ ਫੋਨ ਆ ਜਾਂਦਾ ਕਿ ਤੁਹਾਡਾ ਜਿਹੜਾ ਨੌਜਵਾਨ ਹੈ ਸਾਡੇ ਕੋਲ ਹੈ। ਸੋ ਸਾਨੂੰ ਇਹਨੇ ਫੋਨ ਕੀਤਾ ਕਿ ਭਾਜੀ, ਤੁਹਾਡਾ ਬੜਾ ਧੰਨਵਾਦ ਹੈ ਕਿ ਤੁਹਾਡੇ ਖਬਰ ਨੂੰ ਦੇਖ ਕੇ ਸਾਡਾ ਮੁੰਡਾ ਜਿਹੜਾ ਲੱਭ ਗਿਆ। ਸੋ ਅਸੀਂ ਪੁੱਛਦੇ ਹਾਂ, ਭਾਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ ਨਾਮ ਮੇਰਾ ਜੀ।
ਅਮਰਜੀਤ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਢੀਂਡਸੇ ਆ ਜੀ।
ਇਹ ਕਿਹਦੇ ਲਾਗੇ ਹੈ?
ਇਹ ਆਪਣੇ ਗੁਰਾਇਆਂ ਲਾਗੇ ਢੀਂਡਸਾ ਪਿੰਡ ਆ, ਹਾਂਜੀ।
ਇਹ ਭਾਜੀ, ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਕਿੱਦਾਂ ਕਿੱਦਾਂ ਗੁੰਮਿਆ ਸੀਗਾ ਤੇ ਆਪਣਾ ਲਿੰਕ ਕਿੱਦਾਂ ਹੋਇਆ?
ਇਹ ਸਾਡੇ ਜੀ 23 ਤਰੀਕ ਨੂੰ ਪਿੰਡ ਭੋਗ ਸੀਗਾ ਜੀ। ਓਕੇ। ਇਹ ਭੋਗ ਤੋਂ ਚਾਹ ਪਾਣੀ ਪੀ ਕੇ ਤਾਂ 1 ਕੁ ਵਜੇ ਪਿੰਡੋਂ ਗਿਆ ਜੀ ਇਹ।
ਅੱਛਾ ਜੀ।
ਤੇ 1 ਵਜੇ ਕਹਿੰਦਾ ਮੈਂ ਕੱਪੜੇ ਦੋ ਕੁ ਲੈ ਲਏ, ਨਾਲ ਸਾਈਕਲ ਸੀ।
ਹਾਂ।
ਇਹ ਆਪਣੇ ਨਾਨਕੇ ਪਿੰਡ ਆ ਗਿਆ ਜੀ।
ਅੱਛਾ, ਲੇਲ ਕਲਾਂ।
ਲੇਲ ਕਲਾਂ, ਹਾਂਜੀ, ਲੇਲ।
ਮੁਕੰਦਪੁਰ ਦੇ ਕੋਲ।
ਮੁਕੰਦਪੁਰ ਕੋਲ, ਹਾਂਜੀ, ਲੇਲ ਕਲਾਂ ਕੋਲ ਆਇਆ ਜੀ।
ਹਾਂ।
ਤੇ ਕਿਸੇ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਤੁਹਾਡਾ ਬੰਦਾ ਇੱਧਰ ਅਸੀਂ ਦੇਖਿਆ ਜੀ, ਆਪਣੇ ਤਖਣਾ ਪਿੰਡ ਦੇ ਲਾਗੇ ਕੇ।
ਹਾਂ।
ਫਿਰ ਡੈਡੀ ਕੋਲ ਮੇਰੇ ਕੋਲ ਆਇਆ, ਮੈਨੂੰ ਦੱਸਿਆ, ਫਿਰ ਡੈਡੀ ਮੇਰਾ ਮਗਰ ਹੀ ਚੱਲਿਆ ਦੇਖਣ ਪਿੰਡ ਲੇਲਿਆਂ ਕਲਾਂ ਕੋਲ ਜੀ। ਤੇ ਉੱਥੇ ਮਿਲ ਗਿਆ, ਲੇਲੀ ਸੀਗਾ। ਤੇ ਬਾਅਦ 'ਚ ਜਦੋਂ ਦੇਖਿਆ ਤੇ ਕਹਿੰਦਾ ਮੈਂ ਡੈਡੀ ਦਾ ਨੰਬਰ ਲੈਣ ਲੱਗ ਪਿਆ ਉੱਥੋਂ ਬੰਦੇ ਤੋਂ। ਇਹ ਉਸ ਟਾਈਮ ਮੂਹਰੇ ਮੂਹਰੇ ਚੱਲ ਗਿਆ ਸਾਈਕਲ 'ਤੇ, ਪਰ ਉਦੋਂ ਬਾਅਦ 'ਚ ਪਤਾ ਨਹੀਂ ਲੱਗਾ ਕਿੱਧਰ ਨੂੰ ਚੱਲ ਗਿਆ ਜੀ ਇਹ।
ਓਕੇ।
ਹਾਂਜੀ।
ਤੇ ਤੁਸੀਂ 4 ਦਿਨ ਬਹੁਤ ਪਰੇਸ਼ਾਨ?
4 ਦਿਨ ਫਿਰ ਅਸੀਂ ਬਹੁਤ ਦੇਖਦੇ ਸਾਰੇ ਪਾਸੇ ਮੇਲਿਆਂ।
ਮੈਨੂੰ ਜੋ ਪਤਾ ਲੱਗਾ ਕਿ ਪਰਿਵਾਰ ਨੇ ਰੋਟੀ ਨਹੀਂ ਖਾਧੀ।
ਹਾਂਜੀ, ਹਾਂਜੀ, ਬਹੁਤ ਭੁੱਖ ਨਿਭਾਣੇ ਰਹੇ ਬੰਦੇ ਸਾਰੇ ਜਾਣੇ ਜੀ। ਬਹੁਤ ਟੈਨਸ਼ਨ ਜਿਹੀ ਪਈ ਸੀਗੀ ਸਾਰਿਆਂ ਨੂੰ ਜੀ, ਬਾਹਰ ਵੀ ਸਾਡੇ ਭੈਣਾਂ ਨੂੰ ਵੀ ਬਹੁਤ ਜ਼ਿਆਦਾ ਔਖੇ ਸੀਗੇ ਜੀ।
ਠੀਕ ਹੈ। ਤੇ ਤੁਸੀਂ ਲੱਭਦੇ ਫਿਰਦੇ ਸੀ, ਮੈਨੂੰ ਪਤਾ, ਭਾਵੁਕ ਵੀ ਤੁਸੀਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਹੁਤ ਲੱਭਿਆ ਫਿਰ ਇਹ।
ਸੋ ਮੈਂ ਤੁਹਾਡੀ ਗੱਲਬਾਤ ਇਹਨਾਂ ਦੇ ਡੈਡੀ ਨਾਲ ਵੀ ਕਰਾਉਣਾ। ਇਹਨਾਂ ਦੇ ਜਿਹੜਾ ਮੁੰਡਾ ਗੁੰਮਿਆ ਸੀ, ਇਹਨਾਂ ਦੇ ਡੈਡੀ ਵੀ ਸਾਡੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਵਾ।
ਇਹ ਕਿਹੜਾ ਪਿੰਡ ਤੋਂ ਜੀ?
ਪਿੰਡ ਸਾਡਾ ਢੀਂਡਸਾ, ਢੰਡੇ ਢੀਂਡਸੇ।
ਓਕੇ, ਇਹ ਤੁਹਾਡਾ ਲੜਕਾ ਹੈ?
ਹਾਂ, ਸਾਡਾ ਲੜਕਾ ਹੈ।
ਅੱਛਾ, ਕੀ ਮਹਿਸੂਸ ਕਰਦੇ ਹੋ ਵੀ ਮਤਲਬ ਤੁਹਾਨੂੰ ਹੁਣ ਲੜਕਾ ਵਾਪਸ ਮਿਲ ਗਿਆ?
ਲੈ, ਸਾਨੂੰ ਨਵਾਂ ਜਨਮ ਹੋਇਆ।
ਨਵਾਂ ਜਨਮ ਹੋਇਆ। ਓਕੇ।
ਹੋਰ ਸਾਡੇ ਤਾਂ 4-5 ਦਿਨ ਖੁਸ਼ ਲੰਘਿਆ ਹੀ ਨਹੀਂ ਹੈ। ਇਸ ਕਰਕੇ ਫਿਰਦੇ ਰਹੇ ਨੇ ਪਰ ਪਰ ਟਾਈਮ ਪਾਸ ਹੀ।
ਟਾਈਮ ਪਾਸ ਹੀ। ਦੀ ਘੜੀ ਸੀ ਜੀ, ਬਹੁਤ ਔਖਾ।
ਹਾਂ।
ਬੰਦਾ ਵਿਛੜ ਜਾਂਦਾ।
ਤਾਂ ਇਸ ਵੇਲੇ ਤਾਂ ਹੁਣ ਘਰ ਗਿਆ ਤੇ ਸਾਡੇ ਕੁੜੀਆਂ ਵੀ ਬਾਹਰੋਂ ਫੋਨ ਕਰਦੀਆਂ ਸੀ। ਸਭ ਸਾਰਾ ਪਿੰਡ ਹੀ ਖੁਸ਼ ਹੋ ਗਿਆ।
ਕਿਆ ਬਾਤ ਹੈ।
ਹਾਂ।
ਸੋ ਇਹ ਜਿਹੜੇ ਤੁਸੀਂ ਹੰਝੂ ਦੇਖ ਰਹੇ ਹੋ ਆ, ਭਾਜੀ ਹੁਣਾਂ ਦੇ ਅੱਖਾਂ ਵਿੱਚ ਹੰਝੂ ਆ, ਇਹ ਹੰਝੂ ਜਿਹੜੇ ਆ ਖੁਸ਼ੀ ਦੇ ਆ। ਤੇ ਕੁਝ ਦਿਨ ਪਹਿਲਾਂ ਇਹ ਗਮੀ ਦੇ ਹੰਝੂ ਸੀ। ਇਹ ਭਾਜੀ ਹੁਣਾਂ ਦੀ ਅੱਖਾਂ ਦੇ ਵਿੱਚ ਜਿਹੜੇ ਸਾਨੂੰ ਅਸੀਂ ਦਿਖਾਏ ਵੀ ਸੀ, ਤੇ ਉਹ ਵੀ ਇਹਨਾਂ ਨੇ ਵੀ ਰੋ ਰੋ ਕੇ ਸਾਨੂੰ ਦਰਦ ਭਰੀ ਕਹਾਣੀ ਦੱਸੀ ਸੀ। ਸੋ ਅੱਜ ਇਹ ਸਾਨੂੰ, ਸੋ ਇਹਨਾਂ ਦੀ ਖੁਸ਼ੀ ਦੇ ਹੰਝੂ ਸਾਡੀ ਅੱਖਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਉਂਕਿ ਇਹ ਸਾਰਾ ਪਰਿਵਾਰ ਇਸ ਵੇਲੇ ਇੰਨਾ ਖੁਸ਼ ਹੈ ਆਪਣਾ ਬੱਚਾ ਮਿਲਣ ਤੇ ਕਿ ਇਦੋਂ ਵੱਡੀ ਖੁਸ਼ੀ ਹੋਰ ਹੋ ਵੀ ਨਹੀਂ ਸਕਦੀ। ਸੋ ਤੁਸੀਂ ਹੋਰ ਚੈਨਲ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇੱਥੇ ਚੈਨਲ ਵਾਲਾ ਇਹਦੇ ਕੋਈ ਇਹਦੀ ਸਿਫਤ ਹੀ ਨਹੀਂ ਕਰ ਸਕਦੇ।
ਬਹੁਤ ਧੰਨਵਾਦ ਹੈ ਤੁਹਾਡਾ ਜੀ।
ਜਿੱਦਾਂ ਸਾਡਾ ਬੱਚਾ ਸਾਨੂੰ ਮਿਲ ਗਿਆ, ਸਾਨੂੰ ਸਾਰੀ ਉਮਰ ਜ਼ਿੰਦਗੀ ਭੁੱਲਣਾ ਨਾ ਇਹ। ਨਾ ਮਿਲਦਾ ਤਾਂ।
ਕਿਆ ਬਾਤ।
ਬਹੁਤ ਧੰਨਵਾਦ ਹੈ।
ਨਹੀਂ, ਕੋਈ ਨਹੀਂ, ਕੋਈ ਨਹੀਂ। ਸੋ ਬਹੁਤ ਵੱਡੀ ਗੱਲ ਹੈ ਕਿ ਇਹ ਬੜਾ ਧੰਨਵਾਦ ਕਰਦੇ ਆ। ਪਹਿਲਾਂ ਵੀ ਬੜਾ ਮੈਨੂੰ ਮਾਣ ਤਾਣ ਕਰਕੇ ਹਟੇ ਆ, ਬੜਾ ਧੰਨਵਾਦ ਕਰਦੇ ਆ। ਤੇ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹੜਾ ਤੁਸੀਂ ਖਬਰ ਚਲਾ ਕੇ ਸਾਡਾ ਭਰਾ ਮਿਲਿਆ ਸਾਨੂੰ ਤੁਹਾਡੇ ਥਰੂ। ਬਹੁਤ ਧੰਨਵਾਦ ਜੀ ਤੁਹਾਡਾ, thank you. ਹਾਂਜੀ।
ਤੇ ਤੁਹਾਨੂੰ ਪਤਾ ਵੀ ਉਸ ਵੇਲੇ ਲੱਗਾ ਜਦੋਂ ਕੋਈ ਖਬਰ ਚੱਲੀ ਆ ਵੀ ਕਿਸੇ ਨੇ ਖਬਰ ਦੇਖ ਕੇ ਇੱਦਾਂ ਕੀਤਾ?
ਹਾਂਜੀ, ਹਾਂਜੀ, ਸਾਡੇ ਅੱਪਰੇ ਤੋਂ ਮੁੰਡਾ ਸਿਕਿਉਰਿਟੀ ਦਾ ਕੰਮ ਕਰਦਾ ਜੀ, ਉਹਨੇ ਮੈਨੂੰ 4 ਕੁ ਵਜੇ ਫੋਨ ਕੀਤਾ ਜੀ।
ਤੜਕੇ 4 ਕੁ ਵਜੇ।
ਉਹ ਖਬਰ ਦੇਖਦਾ ਸੀ?
ਖਬਰ ਦੇਖਦਾ ਜੀ, ਕਹਿੰਦਾ ਮੈਂ ਤੁਹਾਡੇ ਖਬਰ ਦੇਖੀ ਆ। ਫਿਰ ਮੈਨੂੰ ਗੱਲ ਵੀ ਕਰਾਈ ਇਹਨਾਂ ਸਾਡੇ ਭਰਾ ਨਾਲ ਮੇਰੇ ਨਾਲ।
ਅੱਛਾ ਜੀ।
ਖਬਰ ਦੇਖਦੇ ਦੇਖਦੇ ਨੇ ਫਿਰ ਗੱਲ ਹੋਈ ਤੇ ਮੈਂ ਕਿਹਾ ਤੂੰ ਆਪਣੇ ਘਰ ਲੈ ਜਾ ਇਹਨੂੰ, ਜੇ ਇਕੱਲਾ ਨਾ ਛੱਡੀਂ ਇਹਨੂੰ ਜਿੱਦਾਂ। ਤੇ ਫਿਰ ਮੈਂ 10-15 ਮਿੰਟਾਂ 'ਚ ਆਪਣੇ ਪਹੁੰਚ ਗਿਆ ਜੀ। ਤੇ ਅਸੀਂ ਫਿਰ ਜਿੱਥੋਂ ਉੱਪਰੋਂ ਜਾ ਕੇ ਲੈ ਕੇ ਆਏ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਮੁੰਡੇ ਦਾ ਬਹੁਤ ਧੰਨਵਾਦ ਬੰਦੇ ਦਾ, ਜਿਹਨੇ ਸਾਨੂੰ ਮੁੰਡੇ ਨੂੰ।
ਨਹੀਂ, ਉਹਨਾਂ ਦਾ ਵੀ।
ਹਾਂਜੀ, ਬਹੁਤ ਧੰਨਵਾਦ ਉਹਨਾਂ ਦਾ ਵੀ।
ਸੋ ਭਾਜੀ ਹੋਣੀ ਧੰਨਵਾਦ ਕਰਦੇ ਆ ਤੇ ਧੰਨਵਾਦ ਤੁਹਾਡੇ ਦਰਸ਼ਕਾਂ ਦਾ ਸਾਡਾ ਬਹੁਤ ਜ਼ਿਆਦਾ, ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸ਼ੇਅਰ ਕੀਤਾ, ਜਿਸ ਕਰਕੇ ਇਸ ਨੌਜਵਾਨ ਦੀ ਦੁਬਾਰਾ ਜਿਹੜਾ ਜਨਮ ਹੋਇਆ, ਦੁਬਾਰਾ ਪ੍ਰਾਪਤੀ ਹੋਈ ਹੈ। ਸੋ ਇਦਾਂ ਦੀਆਂ ਖਬਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਸਾਡੀ ਪਹਿਲ ਦੇ ਆਧਾਰ ਤੇ ਕੋਸ਼ਿਸ਼ ਹੁੰਦੀ ਹੈ ਕਿ ਇਦਾਂ ਦੀਆਂ ਖਬਰਾਂ ਨੂੰ ਤਰਜੀਹ ਦਿੱਤੀ ਜਾਵੇ, ਕਿਉਂਕਿ ਮੈਂ ਤੁਹਾਨੂੰ ਦੱਸ ਦੇਵਾਂ ਕਿ ਮਾਲੂਮ ਮਾਜਰੇ ਦੇ ਛਿੰਝ ਮੇਲੇ ਦੇ ਵਿੱਚ ਅਸੀਂ ਗਏ ਸੀ, ਜਿੱਥੇ ਸਾਨੂੰ ਇਸ ਗੱਲ ਦਾ ਪਤਾ ਲੱਗਾ ਸੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਹਜੇ ਮਾਲੂਮ ਮਾਜਰੇ ਦੇ ਛਿੰਝ ਮੇਲੇ ਦੀ ਹਜੇ ਅਸੀਂ ਖਬਰ ਚਲਾਈ ਨਹੀਂ ਹੈ। ਉਹ ਸਭ ਤੋਂ ਪਹਿਲਾਂ ਆਉਂਦੇ ਹੀ ਮੈਂ ਇਸ ਮੁੰਡੇ ਦੀ ਖਬਰ ਚਲਾਈ ਸੀ। ਇਹ ਵੀ ਇੱਕ ਸਾਡੀ ਵੱਖਰੀ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਪਹਿਲਾਂ ਜਿਹੜੀ ਸਭ ਤੋਂ ਵੱਧ ਲੋੜ ਹੈ ਜਿਸ ਚੀਜ਼ ਦੀ, ਉਸ ਚੀਜ਼ ਨੂੰ ਤਰਜੀਹ ਦਿੱਤੀ ਜਾਵੇ। ਸੋ ਇਦਾਂ ਦੀਆਂ ਖਬਰਾਂ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।